samanahulchalnews TV ਦੇਖ ਰਹੇ ਸਾਰੇ ਸਰੋਤਿਆਂ ਦੇ ਧਿਆਨ ਵਿੱਚ ਲਿਆਉਣਾ ਚਾਹ ਰਹੇ ਹਾਂ ਕਿ ਵੀ ਬਹਾਵਲਪੁਰ ਮਹਾਸੰਘ ਪੰਚਾਇਤ ਦੀ ਸਮੁੱਚੀ ਸਮੂਹ ਟੀਮ ਇਸ ਮਿਸ਼ਨ ਦੇ ਵਿੱਚ ਜੁਟੀ ਹੋਈ ਹੈ। ਕੁਝ ਟੀਮ ਦੇ ਮੈਂਬਰ ਹੋਰ ਥਾਂ ਤੇ ਹਨ ਤੇ ਕੁਝ ਅੱਜ ਸੈਵਨ ਸਿਟੀ ਦੇ ਵਿੱਚ ਆਏ ਹਨ। ਗੱਲ ਕਰਦੇ ਹਾਂ ਪੰਜਾਬ ਪ੍ਰਧਾਨ ਰਾਜਕੁਮਾਰ ਸਚਦੇਵਾ ਜੀ ਨਾਲ, ਕੀ ਗੱਲ ਕਰ
ਵਾਤਾਵਰਨ ਨੂੰ ਗਰਮੀ ਨੂੰ ਦੇਖਦੇ ਹੋਏ 50 ਡਿਗਰੀ ਤੋਂ ਪਾਰ ਟੈਂਪਰੇਚਰ ਜਾਂਦਾ ਹੈ। ਇਹਦੇ ਸਾਡੇ ਰਾਸ਼ਟਰੀ ਪ੍ਰਧਾਨ ਭਾਰਤੀ ਬਹਾਵਲਪੁਰ ਮਹਾਸੰਘ ਦੇ ਗਿਆਨਚੰਦ ਕਟਾਰੀਆ ਜੀ ਨੇ ਫੈਸਲਾ ਲਿਆ ਕਿ ਹਿੰਦੁਸਤਾਨ ਦੇ ਵਿੱਚ 5000 ਪੇੜ ਲਗਾਏ ਜਾਣਗੇ, ਜਿਹਦੇ ਵਿੱਚ ਪੰਜਾਬ ਦਾ ਮੁਖੀ ਹੋਣ ਨਾਤੇ ਮੇਰੇ ਨਾਲ ਮੇਰੀ ਟੀਮ 500 ਬੂਟਾ ਅਸੀਂ ਸਮਾਣਾ, ਪਾਤੜਾਂ, ਸੁਨਾਮ, ਸੰਗਰੂਰ, ਭਵਾਨੀਗੜ੍ਹ, ਨਾਭਾ, ਜਿਹਦੀ ਸ਼ੁਰੂਆਤ ਅਸੀਂ ਅੱਜ ਜਿਹੜੀ ਹੈ ਸਮਾਣਾ ਸਤੀ ਮੰਦਿਰ ਤੋਂ, ਸਮਾਣਾ ਸੈਵਨ ਸਿਟੀ ਤੋਂ, ਸਮਾਣਾ ਨਾਥ ਗਊਸ਼ਾਲਾ, ਸਮਾਣਾ ਮਾਰਕੀਟ ਕਮੇਟੀ ਤੇ ਨੈਂਸੀ ਕਾਲਜ ਤੇ ਪ੍ਰਿੰਸੀਪਲ ਮੋਹਨ ਲਾਲ ਤੇ ਨਵੇਂ ਬਣੇ ਸਕੂਲ ਦੇ ਵਿੱਚ ਹਰ ਜਗ੍ਹਾ ਤੇ ਅਸੀਂ 10-10 ਬੂਟਾ ਲਾ ਕੇ ਅੱਜ 60-65 ਬੂਟਾ ਸਮਾਣੇ ਦੇ ਵਿੱਚ ਲਾ ਕੇ ਇਹਦੀ ਸ਼ੁਰੂਆਤ ਕਰਾਂਗੇ। ਬਾਕੀ ਅਸੀਂ ਜਿਸ ਤਰ੍ਹਾਂ ਹੀ ਜੁਲਾਈ ਦੇ ਇਹ 10-15 ਦਿਨ ਦੇ ਵਿੱਚ ਵੱਖ-ਵੱਖ ਸ਼ਹਿਰਾਂ 'ਚ ਜਾ ਕੇ ਸਾਡੀ ਪੰਜਾਬ ਦੀ ਜਿਹੜੀ ਟੀਮ ਹੈ, ਇਹ ਗਿਆਨਚੰਦ ਦਾ ਜੋ ਦਿੱਤਾ ਫੈਸਲਾ ਉਸ ਨੂੰ ਐਨ ਸਿਰ ਮੱਥੇ ਖੜਾ ਕਰੇਗੀ। ਉਹ ਸਾਰੀ ਟੀਮ ਵੱਧ ਚੜ੍ਹ ਕੇ ਇਹਦਾ ਮਤਲਬ ਕਿ ਪਾਲਣ ਪੋਸ਼ਣ ਦਾ ਵੀ ਧਿਆਨ ਰੱਖੇਗੀ ਔਰ ਵੱਧ ਚੜ੍ਹ ਕੇ ਬੂਟੇ ਵੀ ਲਾਏਗੀ।
ਜੀ ਰਜਿੰਦਰ ਜੀ, ਜਿਹੜਾ ਇਹ ਬਹਾਵਲਪੁਰ ਮਹਾਸੰਘ ਵੱਲੋਂ ਪੌਦਾ ਰੋਪਣ ਦਾ ਬੂਟੇ ਲਾਉਣ ਦੀ ਮੁਹਿੰਮ ਸ਼ੁਰੂ ਕੀਤੀ ਗਈ ਹੈ, ਇਸ ਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਅੱਜ ਸਾਡੇ ਪ੍ਰਧਾਨ, ਭਾਰਤ ਦੇ ਪ੍ਰਧਾਨ ਸ੍ਰੀ ਗਿਆਨਚੰਦ ਜੀ ਕਟਾਰੀਆ, ਅਖਿਲ ਬਹਾਵਲਪੁਰ ਮਹਾਸੰਘ ਦੇ ਪ੍ਰਧਾਨ ਸ੍ਰੀ ਗਿਆਨਚੰਦ ਜੀ ਕਟਾਰੀਆ ਵੱਲੋਂ ਸਾਡੀ ਡਿਊਟੀ ਲਾਈ ਗਈ ਹੈ ਵੀ ਬੂਟੇ ਲਾਉਣ ਦੀ। ਅੱਜ ਅਸੀਂ 500 ਬੂਟਾ ਇੱਥੇ ਸਾਰੇ ਸੰਸਥਾਵਾਂ ਵਿੱਚ ਲਾਵਾਂਗੇ, ਜਿੱਥੇ ਜਿਵੇਂ ਕਿ ਸਤੀ ਮਾਤਾ ਮੰਦਿਰ ਤੇ ਸੈਵਨ ਸਿਟੀ ਕਲੋਨੀ ਵਿਖੇ ਲਾਏ ਜਾ ਰਹੇ ਨੇ, ਹੋਰ ਵੀ ਲਾਏ ਜਾਣਗੇ ਤੇ ਅੱਜ ਅਸੀਂ ਇਹਦੀ ਸ਼ੁਰੂਆਤ ਕੀਤੀ ਹੈ।
ਵਿਖੇ ਲਾਏ ਜਾ ਰਹੇ ਹਨ।
ਸਾਡੇ ਪ੍ਰਧਾਨ ਗਿਆਨਚੰਦ ਕਟਾਰੀਆ ਦਾ ਬਹੁਤ ਵਧੀਆ ਉਪਰਾਲਾ ਹੈ, ਕਿਉਂਕਿ ਪਾਣੀ ਦਾ ਲੈਵਲ ਬਹੁਤ ਨੀਚਾ ਜਾ ਰਿਹਾ ਪੰਜਾਬ ਦਾ, ਇਸ ਕਰਕੇ ਇਹ ਬੂਟੇ ਲਾਣੇ ਬਹੁਤ ਜ਼ਰੂਰੀ ਨੇ ਤੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਜਿਹੜਾ ਇਹਨਾਂ ਨੇ ਬਹੁਤ ਵਧੀਆ ਸ਼ੁਰੂਆਤ ਕੀਤੀ ਹੈ।
ਹਾਂ, ਬਸ ਇੱਕ ਹੋ ਗਿਆ।
ਓਕੇ ਜੀ।
ਤਾਂ ਇਹਨੂੰ ਅੱਜ 3 ਘੰਟੇ ਨਾਲ ਹੀ ਰੱਖ। ਇਹ ਭਰਾ ਸਾਡਾ, ਮੈਂ ਇਹਨੂੰ ਕੱਲ੍ਹ ਹੀ ਕਹਿਤਾ।
ਉੱਚਾ ਜਾਣਾ ਹੈ। ਇਹ ਇਦਾਂ ਅਸੀਂ
ਨਾਲ ਵਧੀਆ ਮੈਂ ਤਾਂ ਹੀ 6 ਜਗ੍ਹਾ ਨਾ ਕੱਲ ਜਿਹਨੇ ਇੱਕ ਬੰਦੇ ਨੇ ਕਿ ਰੱਖਾਂਗੇ।
ਇਹ ਸੁਖਚੈਨ ਕਿਸਮ ਦਾ ਬੂਟਾ ਹੈ, ਸੁਖਚੈਨ।
ਬੂਟਾ ਸ਼ੁਰੂਆਤ ਤੁਹਾਡੇ ਤੋਂ ਕੀਤੀ। ਮੰਤਰੀ, ਇੱਧਰ ਆ ਬਸ।